ਤੁਹਾਨੂੰ ਮਿੱਲਾਂ ਬਾਰੇ ਜਾਣਕਾਰੀ ਦੇ ਦਈਏ ਕਿ ਆਹ ਸਾਹਮਣੇ ਤੁਸੀਂ ਵੇਖ ਸਕਦੇ ਹੋ, ਸਾਡੇ ਪਿੱਛੇ ਮਿੱਲ ਹੈ, ਬਹੁਤ ਵੱਡੀ ਗੰਨਾ ਮਿੱਲ ਹੈ। ਔਰ ਇਸ ਬਾਰੇ ਜਾਣਕਾਰੀ ਦੇ ਦਈਏ ਕਿ ਕਿੱਥੋਂ ਦੀ ਮਿੱਲ ਹੈ ਔਰ ਇਹ ਮਿੱਲ ਜਿਹੜੀ ਆ ਕਿੰਨਾ ਗੰਨਾ ਖਪਤ ਕਰਦੀ ਆ, ਇੱਕ ਦਿਨ ਦਾ ਚੌਵੀ ਘੰਟੇ ਵਿੱਚ ਕਿੰਨੀ ਪਿੜਾਈ ਕਰਦੀ ਆ। ਤਾਂ ਜੇ ਅਸੀਂ ਪ੍ਰਾਈਵੇਟ ਮਿੱਲਾਂ ਦੀ ਗੱਲ ਕਰੀਏ ਤਾਂ ਪ੍ਰਾਈਵੇਟ ਮਿੱਲਾਂ ਵਿੱਚ ਕੋਈ ਮਿੱਲ ਜਿਹੜੀ ਆ ਉਹ ਚਾਰ ਸੌ ਟਰਾਲੀ ਇੱਕ ਦਿਨ ਵਿੱਚ ਪੀੜ ਦਿੰਦੀ ਆ, ਤੇ ਜੇ ਹੋਰ ਪ੍ਰਾਈਵੇਟ ਮਿੱਲਾਂ ਦੀ ਗੱਲ ਕਰੀਏ ਤਾਂ ਕੋਈ ਮਿੱਲ ਜਿਹੜੀ ਆ ਸੱਤ ਸੌ ਟਰਾਲੀ ਇੱਕ ਦਿਨ ਵਿੱਚ ਪੀੜ ਦਿੰਦੀ ਆ। ਤਾਂ ਜੇ ਹੁਣ ਅਸੀਂ ਆਪਣੀ ਸਰਕਾਰ ਦੀ ਮਿੱਲ ਦੀ ਗੱਲ ਕਰੀਏ ਤਾਂ ਤੁਸੀਂ ਅੰਦਾਜ਼ਾ ਲਗਾਓਗੇ ਔਰ ਹੈਰਾਨ ਹੋਵੋਗੇ ਕਿ ਇੱਕ ਦਿਨ ਵਿੱਚ ਜੋ ਪ੍ਰਾਈਵੇਟ ਮਿੱਲਾਂ ਕੋਈ ਚਾਰ ਸੌ, ਕੋਈ ਪੰਜ ਸੌ, ਕੋਈ ਸੱਤ ਸੌ, ਤਾਂ ਕੋਈ ਹਜ਼ਾਰ ਟਰਾਲੀ ਜਿਹੜੀ ਆ ਉਹ ਪੀੜ ਦਿੰਦੀ ਆ ਇੱਕ ਦਿਨ ਦੇ ਵਿੱਚ। ਤਾਂ ਹੁਣ ਇਸ ਦੀ ਗੱਲ ਕਰਦੇ ਹੀ, ਇਹ ਸਰਕਾਰੀ ਮਿੱਲ ਹੈ ਔਰ ਇਸ ਦੀ ਖੂਬਸੂਰਤੀ ਬਹੁਤ ਵਧੀਆ, ਲੰਬੇ ਸਮੇਂ ਤੋਂ ਚੱਲ ਰਹੀ ਆ। ਔਰ ਇਸ ਦੀ ਪਿੜਾਈ ਕਿੰਨੀ ਆ? ਲਗਭਗ ਇੱਕ ਸੌ ਤੇ ਵੀਹ ਟਰਾਲੀਆਂ, ਸਿਰਫ ਇੱਕ ਸੌ ਵੀਹ, ਤੀਹ, ਜਾਂ ਕੋਈ ਖਿੱਚ ਕੇ ਲੈ ਜਾਵੇ ਤਾਂ ਚਾਲੀ, ਤਾਂ ਨਹੀਂ ਤੇ ਜੇ ਚਾਰ ਚਾਰ ਦਿਨ ਤੇ ਤਿੰਨ ਤਿੰਨ ਦਿਨ ਬੰਦ ਰਹਿਣਾ ਵੀ ਇਹਦਾ ਕੰਮ ਹੈ। ਔਰ ਦੱਸ ਦਈਏ ਕਿ ਨਵਾਂ ਪ੍ਰੋਜੈਕਟ ਕਿਸਾਨਾਂ ਨੂੰ ਇਹਨਾਂ ਸਹੂਲਤ ਦੇਣੀ ਸੀ ਸਰਕਾਰ ਨੇ ਕਿ ਇੱਕ ਨਵਾਂ ਨਾਲ ਇਹਦੇ ਬਣਾਇਆ ਇਹਨਾਂ ਨੇ ਪੋਰਸ਼ਨ। ਆਹ ਵੇਖ ਸਕਦੇ ਹੋ ਕਿ ਮਿੱਲ ਵੱਡੀ ਕੀਤੀ ਗਈ ਹੈ। ਹੁਣ ਗੁਰਦਾਸਪੁਰ ਦੀ ਮਿੱਲ ਦੀ ਗੱਲ ਕਰਦੇ ਆ ਅਸੀਂ, ਪਨਿਆੜ ਜ਼ਿਲ੍ਹਾ ਗੁਰਦਾਸਪੁਰ ਦੀ ਮਿੱਲ ਹੈ ਔਰ ਇੱਥੇ ਕਿਸਾਨ ਆਗੂ ਵੀ ਖੜੇ, ਇਹਨਾਂ ਨਾਲ ਵੀ ਗੱਲ ਕਰਦੇ ਆ। ਹਾਂਜੀ ਸਰਦਾਰ ਜੀ, ਇੱਕ ਮਿੰਟ ਦਾ ਸਮਾਂ। ਇਹਨਾਂ ਦੇ ਕੋਲ ਕੁਝ ਨਹੀਂਗਾ, ਇਹ ਵਿਚਾਰੇ ਥੱਕ ਗਏ ਆ ਗ- ਗੰਨਾ ਲੈ ਕੇ ਖੜੇ। ਇਹਨਾਂ ਚਾਰ ਦਿਨ ਹੋ ਗਏ ਇੱਥੇ ਖੜਿਆਂ ਨੂੰ, ਕਿੰਨੇ ਕਿੰਨੇ ਦਿਨ ਲੱਗਦੇ ਇਹਨਾਂ ਬਾਰੇ। ਹੁਣ ਤੁਸੀਂ ਜਾਣਕਾਰੀ ਦਿਓ ਕਿ ਪ੍ਰਾਈਵੇਟ ਮਿੱਲਾਂ ਦੀ ਅਸੀਂ ਗੱਲ ਕਰੀਏ ਤਾਂ ਪ੍ਰਾਈਵੇਟ ਮਿੱਲਾਂ ਦੇ ਵਿੱਚ ਕਿੰਨੀ ਪਿੜਾਈ ਇੱਕ ਇੱਕ ਦਿਨ ਦੀ ਹੁੰਦੀ ਆ? ਸੱਚਾਈ ਦੱਸਿਓ, ਤੁਹਾਡਾ ਰੋਜ਼ ਦਾ ਆਉਣ ਜਾਣ।
ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਦਾ ਬਹੁਤ-ਬਹੁਤ ਧੰਨਵਾਦ, ਜਿਹੜੇ ਕਿਸਾਨਾਂ ਦੀ ਆਵਾਜ਼ ਨੂੰ ਆਮ ਜਨਤਾ ਤੱਕ ਤੇ ਸਰਕਾਰ ਤੱਕ ਪਹੁੰਚਾਉਣਾ। ਜੇ ਮਿੱਲਾਂ ਦੀ ਇਹਨਾਂ ਦੀ ਸਹਿਕਾਰੀ ਤੇ ਪ੍ਰਾਈਵੇਟ ਮਿੱਲਾਂ ਦਾ ਅੰਤਰ ਵੇਖੀਏ, ਉਹਦੇ ਵਿੱਚ ਜਦੋਂ ਤੁਸੀਂ ਇਹ ਵੇਖ ਲਓ ਵੀ ਕੋਈ ਆਪਣੇ ਘਰ ਵਾਸਤੇ ਕੰਮ ਕਰਦਾ ਤੇ ਉਹ ਪ੍ਰੋਫਿਟ ਜਾਣ ਵਾਸਤੇ ਕਰਦਾ। ਸਰਕਾਰਾਂ ਦੀ ਇੱਕ ਨੀਤੀ ਹੀ ਕਿ ਕੋਆਪਰੇਟਿਵ ਅਦਾਰੇ ਬਣਾਵਾਂਗੇ ਤੇ ਕੋਆਪਰੇਟਿਵ ਅਦਾਰਿਆਂ ਦੇ ਵਿੱਚ ਜਿੰਨਾ ਵੀ ਘਾਟਾ ਸਹਿਣ ਜਿਹੜਾ ਉਹ ਸਰਕਾਰ ਕਰੇਗੀ ਤੇ ਵਾਧਾ ਜਿਹੜਾ ਵਾ, ਘਾਟਾ ਪਏ ਵਾਧਾ ਪਏ, ਸਰਕਾਰ ਨੂੰ ਪਊਗਾ। ਤੇ ਕੋਆਪਰੇਟਿਵ ਅਦਾਰੇ ਤਿਆਰ ਕੀਤੇ ਸੀ ਕਿਸਾਨੀ ਨੂੰ ਉੱਪਰ ਚੁੱਕਣ ਵਾਸਤੇ। ਪਰ ਜੇ ਇਸ ਮਿਲ ਦੀ ਗੱਲ ਕਰੀਏ, ਉੱਨੀ ਅਠਾਰਾਂ ਹਜ਼ਾਰ ਦੀ ਕਪੈਸਿਟੀ ਵਾਸਤੇ ਮਿਲ ਲੱਗੀ ਉੱਨੀ ਸੌ ਅੱਸੀ ਦੇ ਵਿੱਚ, ਕਿਉਂ ਸੋ ਉਸ ਸਮੇਂ ਦੇ ਵਿੱਚ ਗੰਨੇ ਦੀ ਕਿੱਲਤ ਸੀ ਤੇ ਵੱਡੀਆਂ ਮਿੱਲਾਂ ਨਹੀਂ ਸੀ ਲਾਈਆਂ ਜਾਂਦੀਆਂ। ਲੋਕਾਂ ਕੋਲ ਸਾਧਨ ਇਹੋ ਜਿਹੇ ਆ ਗਏ, ਲੋਕਾਂ ਨੇ ਤਕਨੀਕ ਗੰਨੇ ਦੀ ਬਦਲੀ ਤੇ ਗੰਨਾ ਜਿਹੜਾ ਪਹਿਲਾਂ ਇੱਕ ਸੌ ਅੱਸੀ ਦੋ ਸੌ ਕੁਆਂਟਲ ਕਿੱਲੇ ਦਾ ਨਿਕਲਦਾ ਰਿਹਾ, ਇੱਕ ਸੌ ਅੱਸੀ ਤੋਂ ਦੋ ਸੌ ਕੁਆਂਟਲ ਤੱਕ, ਪਰ ਹੁਣ ਗੰਨਾ ਜਿਹੜਾ ਲੋਕ ਦੋ ਸੌ ਅੱਸੀ ਤੋਂ ਲੈ ਕੇ ਤਿੰਨ ਸੌ, ਸਵਾ ਤਿੰਨ ਸੌ ਤੱਕ ਕਿੱਲੇ ਚੋਂ ਕੱਢ ਰਹੇ ਨੇ।
ਬਜੌਤ ਵੱਧ ਗਈ, ਜਿਹੜੇ ਲੋਕਾਂ ਦੀਆਂ ਠੰਗਰ ਜ਼ਮੀਨਾਂ ਪਈਆਂ ਸੀ ਉਹਨਾਂ ਨੇ ਤਿਆਰ ਕਰਕੇ ਉਹ 'ਚ ਗੰਨਾ ਬੀਜਣਾ ਵੱਧ ਤਿਆਰ ਕੀਤਾ ਤੇ ਮਿੱਲਾਂ ਦੀ ਲੋੜ ਪੈ ਗਈ। ਉਸ ਤੋਂ ਬਾਅਦ ਪ੍ਰਾਈਵੇਟ ਮਿੱਲਾਂ ਨੇ ਆਪਣੀ ਇੰਨੀ ਕਪੈਸਿਟੀ 'ਚ ਮਿੱਲਾਂ ਲਾਈਆਂ ਕਿ ਉਹਨਾਂ ਨੂੰ ਆਉਣ ਵਾਲੇ ਸਮੇਂ ਦਾ ਕੋਈ ਵੀ ਪ੍ਰਾਈਵੇਟ ਕੰਮ ਕਰਦਾ ਤੇ ਉਹ ਆਉਣ ਵਾਲੇ ਵੀਹ ਸਾਲ ਐਡਵਾਂਸ ਚੱਲਦਾ, ਤੇ ਸਰਕਾਰਾਂ ਨੇ ਮੌਕੇ ਮੁਤਾਬਕ ਚੱਲਣਾ ਹੁੰਦਾ। ਸਰਕਾਰਾਂ ਨੇ ਜਿਹੜਾ ਇੱਕ ਸੌ ਅੱਸੀ ਜਿਹੜੀ ਅਠਾਰਾਂ ਹਜ਼ਾਰ ਕੁਇੰਟਲ ਦੀ ਕਪੈਸਿਟੀ ਵਾਸਤੇ ਇਹ ਮਿੱਲ ਲਾਈ, ਔਰ ਇਸ ਤੋਂ ਪਿੱਛੇ ਜੇ ਜਾਈਏ ਤੇ ਸਭ ਤੋਂ ਪੁਰਾਣੀ ਮਿੱਲ ਸਾਡੇ ਇਲਾਕੇ 'ਚ ਬਟਾਲਾ ਆ, ਉਹਦੀ ਬਾਰਾਂ ਹਜ਼ਾਰ ਕੁਇੰਟਲ ਦੀ ਕਪੈਸਿਟੀ ਹੈ। ਪਰ ਹੁਣ ਸਮੇਂ ਅਨੁਸਾਰ ਜਦੋਂ ਉਹਨਾਂ ਦੇਖਿਆ ਕਿ ਲੋਕਾਂ ਦੀ ਖੱਜਲ ਖੁਆਰੀ ਔਰ ਕਿਸਾਨ ਯੂਨੀਅਨਾਂ ਨੇ ਰੌਲਾ ਪਾਇਆ ਕਾਫੀ ਲੰਮੇ ਸਮੇਂ ਤੋਂ ਵੀ ਸਾਡੇ ਇਲਾਕੇ ਦੇ ਵਿੱਚ ਮਿੱਲਾਂ ਦੀ ਸਮਰੱਥਾ ਜਿਹੜੀ ਵਧਣੀ ਚਾਹੀਦੀ ਹੈ। ਸਾਡੀ ਮਿੱਲ ਦੀ ਸਮਰੱਥਾ ਜਿਹੜੀ ਹੈ ਇਹਦੀ ਪੰਜ ਹਜ਼ਾਰ ਟੀਸੀ ਦੀ ਬਣੀ ਹੈ, ਜਿਹੜਾ ਪੰਜਾਹ ਹਜ਼ਾਰ ਕੁਇੰਟਲ ਗੰਨਾ ਇੱਕ ਦਿਨ 'ਚ ਖਰੀਦੇ ਕਰੇ ਕ੍ਰੈਸ਼ ਕਰੇ ਕਰੇਗੀ। ਔਰ ਜਿਹੜਾ ਪੰਜਾਹ ਹਜ਼ਾਰ ਕੁਇੰਟਲ ਗੰਨਾ ਕ੍ਰੈਸ਼ ਕਰੇਗੀ, ਅੱਜ ਇਹ ਅਠਾਰਾਂ ਤੋਂ ਉੱਨੀ ਹਜ਼ਾਰ ਉੱਨੀ ਹਜ਼ਾਰ ਕੁਇੰਟਲ ਗੰਨਾ ਕ੍ਰੈਸ਼ ਕਰਦੀ ਆ। ਔਰ ਜੇ ਉੱਨੀ ਹਜ਼ਾਰ ਕੁਇੰਟਲ ਨੂੰ ਲੈ ਕੇ ਚੱਲੀਏ ਤੇ ਇਹ ਇੱਕ ਸੌ ਤੀਹ ਟਰਾਲੀਆਂ ਇੱਕ ਚੌਵੀਆਂ ਘੰਟੇ ਦੇ ਵਿੱਚ ਕ੍ਰੈਸ਼ ਕਰਦੀ ਹੈ। ਔਰ ਜਦੋਂ ਇਹ ਮਿੱਲ ਪੰਜਾਹ ਹਜ਼ਾਰ ਕੁਇੰਟਲ ਗੰਨਾ ਕ੍ਰੈਸ਼ ਕਰੇਗੀ ਔਰ ਇਹ ਤਿੰਨ ਸੌ ਤੇਤੀ ਟਰਾਲੀਆਂ ਕ੍ਰੈਸ਼ ਕਰੇ ਕਰੇਗੀ। ਸੋ ਜਿਹੜੀਆਂ ਪ੍ਰਾਈਵੇਟ ਮਿੱਲਾਂ ਦੀ ਗੱਲ ਕਰੀਏ, ਜਿਵੇਂ ਕੀੜੀ ਮਿੱਲ ਹੈ, ਉਹ ਚਾਰ ਸੌ ਟਰਾਲੀ ਕ੍ਰੈਸ਼ ਕਰਦੀ ਹੈ ਇੱਕ ਦਿਨ ਦੇ ਵਿੱਚ, ਔਰ ਸਾਢੇ ਕੁ ਪੰਜ ਸੌ ਟਰਾਲੀ ਦੇ ਲਗਭਗ ਜਿਹੜੀ ਹੈ ਮੁਕੇਰੀਆਂ ਮਿੱਲ ਕਰਦੀ ਹੈ। ਕਿਉਂਕਿ ਉਹ ਚਾਰ ਸੌ ਇਸ ਕਰਕੇ ਕਰਦੀ ਹੈ, ਉਹਦਾ ਗੰਨੇ ਦੀ ਜਿਹੜਾ ਧੜਾ ਆ ਉਹ ਹੈਗਾ ਦੋ ਸੌ ਵੀਹ ਤੀਹ ਕੁਇੰਟਲ ਦਾ, ਜਿਹੜੀ ਮੁਕੇਰੀਆਂ ਮਿੱਲ ਆ ਉਹਦਾ ਇੱਕ ਸੌ ਸੱਤਰ ਕੁਇੰਟਲ ਦਾ। ਔਰ ਜਿਹੜੀ ਸਾਡੀ ਇਹ ਛੋਟੀ ਮਿੱਲ ਆ, ਜਿੰਨੀ ਛੋਟੀ ਮਿੱਲ ਹੋਏਗੀ ਓਨਾ ਉਹ 'ਚ ਧੜਾ ਛੋਟਾ ਰੱਖਿਆ ਜਾਂਦਾ, ਕਿਉਂਕਿ ਯਾਰਡ ਦੀ ਸਮਰੱਥਾ ਓਨੀ ਹੁੰਦੀ ਹੈ। ਹੁਣ ਜਦੋਂ ਇਸ ਮਿੱਲ ਦੀ ਸਮਰੱਥਾ ਜਿਹੜੀ ਹੈ ਉਹ ਪੰਜ ਹਜ਼ਾਰ ਟੀਸੀ ਦੀ ਹੋ ਜਾਏਗੀ, ਔਰ ਆਲਰੇਡੀ ਇਹਦੇ ਵਿੱਚ ਅਗਲੇ ਸਾਲ ਤੋਂ ਜਦੋਂ ਇਹ ਮਿੱਲ ਚੱਲੇਗੀ ਉਦੋਂ ਇਹ ਮਿੱਲ ਦੇ ਵਿੱਚ ਧੜਾ ਜਿਹੜਾ ਆ ਉਹ ਇੱਕ ਸੌ ਅੱਸੀ ਤੋਂ ਦੋ ਸੌ ਕੁਇੰਟਲ ਹੋਏਗਾ। ਜੇ ਦੋ ਸੌ ਕੁਇੰਟਲ ਧੜਾ ਕਰ ਦੇਣਗੇ ਤੇ ਫਿਰ ਜਿੱਥੇ ਮੈਂ ਤੁਹਾਨੂੰ ਦੱਸਿਆ ਵੀ ਤਿੰਨ ਸੌ ਤੇਤੀ ਟਰਾਲੀਆਂ ਪੀੜੇ ਕਰੇਗੀ, ਜੇ ਦੋ ਸੌ ਕੁਇੰਟਲ ਕਰ ਦੇਣਗੇ ਤੇ ਉੱਥੇ ਢਾਈ ਸੌ ਟਰਾਲੀ ਹੀ ਪੀੜੇ ਕਰੇਗੀ।
ਤੇ ਹੁਣ ਜਿਹੜਾ ਨਵਾਂ ਆਇਆ ਪ੍ਰੋਜੈਕਟ ਬਣਾਇਆ ਸੀਗਾ, ਲੋਕਾਂ ਨੇ ਆਸ ਲਗਾਈ ਸੀ ਕਿ ਇਹ ਪੰਦਰਾਂ ਜਨਵਰੀ ਤੇ ਪੰਦਰਾਂ ਫਰਵਰੀ ਨੂੰ ਚੱਲ ਪੈਣੀ ਆ। ਇਹਦੇ ਵਿੱਚ ਕੀ ਕਾਰਨ ਰਹਿ ਗਿਆ ਕਿ ਹੁਣ ਐਤਕਾਂ ਚੱਲਣਗੀਆਂ ਜਾਂ ਐਤਕਾਂ ਸਿਰਫ ਟਰਾਇਲ ਹੀ ਹੋਏਗਾ ਇਸ ਵਾਰ?
ਦੇਖੋ, ਸਾਡੀ ਸਰਕਾਰ ਨੂੰ ਅਪੀਲ ਆ ਆਪ ਜੀ ਦੇ ਚੈਨਲ ਰਾਹੀਂ ਵੀ ਇਹਦਾ ਜਿਹੜਾ ਟ੍ਰਾਇਲ ਆ ਨਾ ਉਹ ਇਸ ਸਾਲ ਕੀਤਾ ਜਾਏ। ਮੈਂ ਆਪ ਜੀ ਦੇ ਚੈਨਲ ਰਾਹੀਂ ਇਹ ਦੱਸਣਾ ਵੀ ਜੇ ਇਸ ਦਾ ਟ੍ਰਾਇਲ ਇਸ ਸਾਲ ਨਹੀਂ ਹੁੰਦਾ ਤੇ ਅਸੀਂ ਜ਼ੋਰ ਪਾਵਾਂਗੇ ਕਿ ਅਗਲੇ ਸਾਲ ਜੇ ਇਹ ਟ੍ਰਾਇਲ ਤੁਸੀਂ ਅਗਲੇ ਸਾਲ ਲੈ ਕੇ ਜਾਣਾ, ਉਹਦੇ ਨਾਲ ਨਾਲ ਪੁਰਾਣੀ ਮਿਲ ਦੀ ਰਿਪੇਅਰ ਜਿਹੜੀ ਆ ਉਹ ਜ਼ਰੂਰੀ ਹੈ। ਕਿਉਂਕਿ ਜਦੋਂ ਵੀ ਨਵੀਆਂ ਮਿੱਲਾਂ ਚੱਲਦੀਆਂ, ਪਿੱਛੇ ਝਾਤੀ ਮਾਰੀਏ ਉੱਨੀ ਸੌ ਅਠਾਸੀ ਉਨਾਨਵੇਂ ਤੋਂ ਲੈ ਕੇ ਨੱਬੇ ਤੋਂ ਲੈ ਕੇ ਜਦੋਂ ਮੁਕੇਰੀਆਂ ਮਿਲ ਤੇ ਚਾਲੂ ਹੋਈ ਆ, ਔਰ ਜਿੱਦਾਂ ਸਟਾਰਟਿੰਗ 'ਚ ਚੱਲੀ ਆ ਉਹ ਵੀ ਇੱਕ ਮਹੀਨਾ ਮਿਲ ਨਹੀਂ ਸੀ ਚੱਲੀ। ਔਰ ਜਿਹੜੀ ਮਕੇ ਕੀੜੀ ਮਿਲ ਲੱਗੀ ਆ ਉਹ ਪੂਰਾ ਇੱਕ ਸਾਲ ਨਹੀਂ ਚੱਲੀ, ਕਿਉਂਕਿ ਜਦੋਂ ਵੀ ਕੋਈ ਨਵੀਂ ਮਸ਼ੀਨਰੀ ਲੱਗਦੀ ਉਹਦੇ 'ਚ ਬਹੁਤ ਵੱਡੀ ਮਸ਼ੀਨਰੀ ਆ, ਕਈ ਤਰ੍ਹਾਂ ਦੇ ਫਾਲਟ ਆਉਂਦੇ ਆ। ਇਸ ਕਰਕੇ ਸਾਡੇ ਕਿਸਾਨ ਜਿਹੜੇ ਆ ਉਹ ਖੱਜਲ ਖੁਆਰ ਨਾ ਹੋਣ, ਤਾਂ ਜੇ ਸਾਡੀ ਇਹ ਜਿਹੜੀ ਪ੍ਰਾਈ ਛੋਟੀ ਮਿੱਲ ਆ, ਪੁਰਾਣੀ ਮਿੱਲ ਆ, ਉਹਦੀ ਜਿਹੜੀ ਆ ਰਿਪੇਅਰ ਨਾਲ ਦੀ ਨਾਲ ਬਰਾਬਰ ਹੋਇਆ ਕਰੇ। ਇਹਦੇ ਤੇ ਅਸੀਂ ਸਰਕਾਰ ਨੂੰ ਇੱਕ ਲੈਟਰ ਵੀ ਲਿਖ ਕੇ ਦੇਣਾ ਚਾਹੁੰਦੇ ਹਾਂ। ਅੱਜ ਤੁਹਾਡਾ ਇਹ ਚੈਨਲ ਰਾਹੀਂ ਵੀ ਇਹ ਗੱਲ ਪਹੁੰਚ ਜਾਣੀ ਹੈ। ਮੈਂ ਇੱਕ ਗੱਲ ਇਹਦੇ ਨਾਲ ਹੋਰ ਕਰਾਂ ਕਿ ਜਿਹੜਾ ਸਾਡੀ ਮਿੱਲ ਦੀ ਲੇਟ ਨਵੀਂ ਮਿੱਲ ਜਿਹੜੀ ਨਹੀਂ ਚੱਲ ਰਹੀ, ਉਹਦੇ ਵਿੱਚ ਇਹੋ ਹੀ ਮਿੱਲ ਜੇ ਕਿਤੇ ਮਾਲਵੇ 'ਚ ਹੁੰਦੀ ਤੇ ਅੱਜ ਤੋਂ ਇੱਕ ਸਾਲ ਪਹਿਲਾਂ ਚੱਲੀ ਹੋਣੀ ਸੀ, ਕਿਉਂਕਿ ਮਾਲਵੇ ਦੇ ਕਿਸਾਨ ਜਿਹੜੇ ਆ ਸਾਡੇ ਇਹਦੇ ਨਾਲੋਂ ਕਾਫੀ ਜਾਗਰਤ ਨੇ, ਉਹਨਾਂ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਕੰਮ ਕਰਾਉਣਾ ਸੀ। ਪਰ ਸਾਡੇ ਇੱਥੇ ਜਿਹੜੇ ਕਿਸਾਨ ਨੇ ਉਹ ਸਿਰਫ ਮੌਕੇ ਤੇ ਇਹ ਵੇਖਦੇ ਆ ਕਿ ਯਾਰ ਜੇ ਚੱਲ ਜੇਗੀ ਤਾਂ ਠੀਕ ਆ, ਨਹੀਂ ਚੱਲੇਗੀ ਤੇ ਕੋਈ ਗੱਲ ਨਹੀਂ।
ਗੱਲ ਇੱਥੋਂ ਤੱਕ ਹੀ ਆ ਗਈ, ਕਈ ਕਿਸਾਨ ਵੀ ਜਿਹੜੇ ਆ ਉਹ ਇਸ ਵੇਲੇ ਜਾਂ ਉਹਨਾਂ ਦੀ ਮਜਬੂਰੀ ਬਣ ਜਾਂਦੀ ਆ ਜਾਂ ਕਾਰਨ ਕੀ ਰਹਿ ਜਾਂਦਾ ਕਿ ਪੂਰਾ ਕਿਸਾਨ ਜਿਹੜੇ ਆਪਣਾ ਇਕੱਠ ਵੀ ਨਹੀਂ ਵਿਖਾ ਪਾ ਰਹੇ, ਮਜਬੂਰੀਆਂ ਕੀ ਰਹਿ ਜਾਂਦੀਆਂ? ਮੈਂ ਵੀ ਕੰਮ ਉਹਨਾਂ ਦਾ ਕਿੱਤਾ ਆਪਣੇ ਹੱਥੀਂ ਕਰਨਾ ਹੁੰਦਾ ਉਹਨਾਂ ਨੇ, ਜਾਂ ਉਹਨਾਂ ਨੂੰ ਕੋਈ ਹੋਰ ਮਜਬੂਰੀਆਂ?
ਮਜਬੂਰੀ ਕੋਈ ਐਡੀ ਵੱਡੀ ਨਹੀਂ ਹੁੰਦੀ। ਦੇਖੋ, ਜਿਹੜਾ ਬੰਦਾ ਕਹਿੰਦਾ ਵੀ ਮੇਰੇ ਕੋਲ ਅੱਜ ਘਰੋਂ ਨਹੀਂ ਆਇਆ ਜਾਣਾ, ਮੈਂ ਮੱਝ ਨੂੰ ਪੱਠੇ ਪਾਉਣੇ ਆ, ਇੱਕ ਮੱਝ ਜਿਹੜੀ ਆ ਉਹ ਤਿੰਨ ਸੌ ਰੁਪਏ ਤੋਂ ਵੱਧ ਦਾ ਦੁੱਧ ਨਹੀਂ ਦਿੰਦੀ। ਉਹ ਤਿੰਨ ਸੌ ਰੁਪਏ ਦੇ ਬਦਲੇ ਆ ਪਿਛਲੇ ਸਮੇਂ ਦੇ ਵਿੱਚ ਮਿੱਲ ਦੇ ਅੱਗੇ ਅੱਠ ਤਰੀਕ ਨੂੰ ਧਰਨਾ ਲਾਇਆ, ਇੱਕ ਟਰਾਲੀ ਦਾ ਪੰਦਰਾਂ ਸੌ ਪੰਜਾਹ ਰੁਪਏ ਦਾ ਕਿਸਾਨ ਦਾ ਨੁਕਸਾਨ ਹੋ ਰਿਹਾ ਸੀ, ਪਰ ਉਹ ਇੱਕ ਮੱਝ ਨੂੰ ਪੱਠੇ ਪਾਉਣ ਵਾਸਤੇ ਆਪਣੇ ਪੰਦਰਾਂ ਸੌ ਰੁਪਏ ਦਾ ਨੁਕਸਾਨ ਨਹੀਂ ਮਾਫ ਕਰਾ ਸਕਦਾ। ਪਰ ਕੁਝ ਅਣਖਾਂ ਵਾਲੇ, ਜਾਗਦੀਆਂ ਜ਼ਮੀਰਾਂ ਵਾਲੇ ਕਿਸਾਨ ਜਿਹੜੇ ਨੇ ਉਹ ਗੇਟਾਂ ਦੇ ਅੱਗੇ ਬੈਠੇ ਨੇ, ਮਿੱਲ ਦੇ ਗੇਟ ਅੱਗੇ ਬੈਠੇ ਨੇ। ਮਿੱਲ ਮੈਨੇਜਮੈਂਟ ਉੱਥੇ ਇਕੱਠੀ ਹੋਈ ਹੈ, ਮਾਨਯੋਗ ਐਸਡੀਐਮ ਹਰਜਿੰਦਰ ਸਿੰਘ ਜੀ ਉੱਥੇ ਆਏ ਨੇ, ਉਹਨਾਂ ਨੇ ਐਮਡੀ ਸ਼ੂਗਰ ਫੈਡ ਨਾਲ ਉੱਪਰ ਸਰਕਾਰ ਨਾਲ ਗੱਲ ਕਰਕੇ ਸਾਨੂੰ ਵਿਸ਼ਵਾਸ ਦਵਾਇਆ ਵੀ ਤੁਹਾਨੂੰ ਦੋ ਸੌ ਅਠੱਤੀ ਗੰਨੇ ਦਾ ਰੇਟ ਇੱਕ ਜਨਵਰੀ ਤੋਂ ਲੈ ਕੇ ਉਹ ਤੁਹਾਨੂੰ ਪੂਰਾ ਮਿਲੇਗਾ, ਔਰ ਨਾਲ ਦੀ ਨਾਲ ਜਿਹੜੀ ਤੁਹਾਡੀ ਪੇਮੈਂਟ ਹੈ ਉਹ ਲੋਹੜੀ ਤੋਂ ਪਹਿਲਾਂ ਪਾਵਾਂਗੇ। ਜੇ ਤੇ ਅਸੀਂ ਨਾਲ ਦੀ ਨਾਲ ਅਨਾਉਂਸ ਵੀ ਕੀਤਾ ਵੀ ਜੇਕਰ ਲੋਹੜੀ ਤੋਂ ਪਹਿਲਾਂ ਸਾਡੇ ਕਿਸਾਨਾਂ ਦੀ ਪੇਮੈਂਟ ਨਾ ਪਈ ਤੇ ਅਸੀਂ ਡੋਡੀਆਂ ਰੋਡ ਤੇ ਹੀ ਖਾਵਾਂਗੇ, ਨੈਸ਼ਨਲ ਹਾਈਵੇ ਤੇ ਖਾਵਾਂਗੇ।
ਤੇ ਫਿਰ ਕਿਸਾਨ ਜਿਹੜੇ ਆ ਜੇ ਇਕੱਠ ਕਰਦੇ ਆ ਤਾਂ ਕਿਤੇ ਨਾ ਕਿਤੇ ਇਹਨਾਂ ਦੀਆਂ ਮੁਸ਼ਕਲਾਂ ਹੱਲ ਹੁੰਦੀਆਂ ਹੀ ਆ, ਤੇ ਜੇ ਨਹੀਂ ਇਕੱਠ ਕਰਦੇ ਤੇ ਉਹ ਦੇਰੀ ਹੋ ਜਾਂਦੀ ਆ ਤੇ ਸਰਕਾਰਾਂ ਉਹਦੇ ਉੱਤੇ ਭਾਰੀ ਹੋ ਜਾਂਦੀਆਂ। ਜਿਵੇਂ ਕਿ ਹੁਣ ਡੱਲੇ ਸਾਹਿਬ ਡੱਲੇਵਾਲ ਸਾਹਿਬ ਦਾ ਚੱਲ ਰਿਹਾ ਕਿੰਨੇ ਲੰਬੇ ਸਮੇਂ ਤੋਂ, ਪਿਛਲਾ ਜਿਹੜਾ ਚੱਲਿਆ ਸੀਗਾ ਉਸ ਦੇ ਵਿੱਚ ਵੀ ਸਾਲਾਂ ਲੰਘ ਗਏ, ਹੁਣ ਇਸ ਦੇ ਵਿੱਚ ਵੀ ਕਿਸਾਨਾਂ ਨੂੰ ਅੱਗੇ ਸੋਚਣਾ ਚਾਹੀਦਾ ਜਾਂ ਨਹੀਂ?
ਜਿਹੜਾ ਤੁਸੀਂ ਕਿਹਾ ਨਾ ਪਿਛਲਾ ਸਮਾਂ ਲੰਘ ਗਿਆ, ਦੇਸ਼ ਦਾ ਜਾਂ ਘਰ ਦਾ ਕੋਈ ਜ਼ਿੰਮੇਵਾਰ ਵਿਅਕਤੀ ਆਪਣੀ ਜ਼ੁਬਾਨ ਚੋਂ ਕੋਈ ਗੱਲ ਕਰਦੇ, ਉਹ ਇੱਕ ਸਭ ਤੋਂ ਮਹਿੰਗਾ ਐਫੀਡੇਵਿਟ ਉਹ ਹੁੰਦਾ ਜਿਹੜਾ ਆਪਣੀ ਜ਼ੁਬਾਨ ਤੋਂ ਗੱਲ ਕੀਤੀ ਹੁੰਦੀ, ਐਫੀਡੇਵਿਟ ਤੇ ਸਾਈਨ ਹੋ ਗਏ। ਪਰ ਦੇਸ਼ ਦਾ ਜਿਹੜਾ ਹੁਕਮਰਾਨ ਆ ਸਾਡਾ ਨਰਿੰਦਰ ਮੋਦੀ, ਉਸ ਨੇ ਆਪਣੀ ਜ਼ੁਬਾਨ ਤੋਂ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੇ ਉੱਤੇ ਅਨਾਉਂਸ ਕੀਤਾ ਸੀ ਵੀਹ ਸੌ ਇੱਕੀ ਦੇ ਵਿੱਚ ਵੀ ਜਿਹੜੀਆਂ ਤੁਹਾਡੀਆਂ ਬਾਰਾਂ ਮੰਗਾਂ ਨੇ ਉਹ ਮੈਂ ਮੰਨ ਲਈਆਂ ਨੇ ਤੇ ਤੁਸੀਂ ਆਪਣੇ ਘਰਾਂ ਨੂੰ ਜਾਓ ਤੇ ਮੈਂ ਇਹਦਾ ਨੋਟੀਫਿਕੇਸ਼ਨ ਕਰ ਦਿਆਂਗਾ। ਲੋਕ ਕਿਉਂ ਆਏ ਕਿ ਯਾਰ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਆ, ਆਪਣੀ ਜ਼ੁਬਾਨ ਤੋਂ ਫਿਰੇਗਾ ਨਹੀਂ, ਜ਼ੁਬਾਨੋਂ ਬੇਜ਼ੁਬਾਨੀ ਹੋਏਗਾ। ਪਰ ਉਹ ਇੱਕੀ 'ਚ ਜਿਹੜਾ ਵਾਅਦਾ ਕੀਤਾ ਉਹ ਜ਼ੁਬਾਨੋਂ ਬੇਜ਼ੁਬਾਨਾ ਹੋ ਗਿਆ। ਜੇ ਪਿੰਡ ਦੇ ਵਿੱਚ ਕੋਈ ਜ਼ੁਬਾਨ ਕਰਕੇ ਜਾਂ ਐਫੀਡੇਵਿਟ ਦੇ ਕੇ ਕੋਈ ਬੰਦਾ ਮੁੱਕਰਦਾ, ਉਹਨੂੰ ਕਹਿੰਦੇ ਤੂੰ ਤੇ ਯਾਰ ਬੇਜ਼ੁਬਾਨਾ। ਅੱਜ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਉਹਨੂੰ ਬੇਜ਼ੁਬਾਨਾ ਕਹਿੰਦੇ।
ਜਿਸ ਕਰਕੇ ਅੱਜ ਜਿਹੜਾ ਵਾ ਜੋ ਸਰਕਾਰਾਂ ਨੂੰ ਧੱਕਾ ਲਾਉਣ ਵਾਸਤੇ ਜਾਂ ਸਰਕਾਰਾਂ ਨੂੰ ਯਾਦ ਕਰਾਉਣ ਵਾਸਤੇ ਸਾਰੇ ਹੀ ਕਿਸਾਨ ਅੱਜ ਵੀ ਉੱਥੇ ਬੈਠੇ ਨੇ ਔਰ ਲਗਾਤਾਰ ਇੱਥੇ ਵੀ ਰੋਸ ਮਾਰਚ ਟਰੈਕਟਰਾਂ ਦਾ ਕੀਤਾ ਗਿਆ।
ਰੋ
ਔਰ ਹੁਣ ਅੱਗੇ ਕੀ ਕਾਲ ਹੈ, ਕੋਈ ਕਿਸਾਨਾਂ ਦੀ ਕਾਲ ਅੱਗੇ ਕੀ ਹੈ?
ਦੇਖੋ ਜੀ, ਮੈਂ ਇਹ ਕਹਾਂਗਾ ਕਿ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਨੇ, ਜਿਨ੍ਹਾਂ ਨੂੰ ਪਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਜ਼ਮੀਨਾਂ ਜਿਹੜੀਆਂ ਨੇ ਜੇ ਕਾਰਪੋਰੇਟ ਘਰਾਣਿਆਂ ਕੋਲ ਚਲ ਗਈਆਂ, ਅਡਾਨੀਆਂ ਅੰਬਾਨੀਆਂ ਦੇ ਚਲ ਗਈਆਂ। ਇੱਕ ਬੜਾ ਵਧੀਆ ਲੋਕੀ ਵੇਖ ਰਹੇ ਨੇ, ਸਾਰਿਆਂ ਨੂੰ ਪਤਾ, ਪਠਾਨਕੋਟ 'ਚ ਵੀ ਪਤਾ ਵੀ ਇੱਕ ਭਾਰਤਮਾਲਾ ਪ੍ਰੋਜੈਕਟ ਜਿਹੜਾ ਉਹ ਚੱਲ ਰਿਹਾ, ਜਿਹਨੂੰ ਦਿੱਲੀ ਤੋਂ ਕਟੜਾ ਨੈਸ਼ਨਲ ਹਾਈਵੇ ਬਣ ਰਿਹਾ। ਉਹਦਾ ਬਣਨ ਦਾ ਕਾਰਨ ਕੀ ਆ ਦੱਸੋ? ਇਹ ਜਿਹੜੀ ਸਾਡੀ ਧਰਤੀ ਦੇ ਵਿੱਚੋਂ ਕੀ ਲੈ ਕੇ ਜਾਣਾ?
ਸਾਡੇ ਲੋਕ ਇਸ ਗੱਲ ਤੋਂ ਅਣਭੋਲ ਨੇ, ਪਰ ਜੋ ਸਾਡੀ ਧਰਤੀ ਦੇ ਵਿੱਚ ਪੈਦਾ ਹੋ ਰਿਹਾ ਨਾ, ਅਡਾਨੀ ਅੰਬਾਨੀ ਕਹਿੰਦੇ ਵੀ ਸਾਡੀਆਂ ਪੰਜਾਹ ਪੀੜ੍ਹੀਆਂ ਉਹ ਇੱਥੇ ਖਾਣਗੀਆਂ। ਅੱਠ ਤੋਂ ਦਸ ਪਰਸੈਂਟ ਕਣਕ ਜਿਹੜੀ ਆ ਉਹ ਪਿਛਲੇ ਸਮੇਂ 'ਚ ਜਿਹੜੀ ਸੈਲੋ ਤੇ ਵਿਕੀ ਆ ਮੰਡੀਆਂ ਤੋਂ ਬਾਹਰ ਜਾ ਕੇ। ਮਰੀਆਂ ਜ਼ਮੀਰਾਂ ਵਾਲਿਆਂ ਨੂੰ ਮੈਂ ਕਹਾਂ, ਉਹਨਾਂ ਨੇ ਸੈਲੋਆਂ ਤੇ ਵੇਚੀ ਆ ਕਣਕ, ਮੰਡੀਆਂ 'ਚ ਨਹੀਂ ਵੇਚੀ। ਪਰ ਅੱਜ ਕਣਕ ਦਾ ਰੇਟ ਚਾਰ ਹਜ਼ਾਰ ਹੋ ਗਿਆ, ਅੱਠ ਪਰਸੈਂਟ ਦਸ ਪਰਸੈਂਟ ਕਣਕ ਵਿਕਣਾ, ਤੇ ਜਿੱਦਣ ਸੌ ਪਰਸੈਂਟ ਵਿਕੀ, ਇਹ ਜਿੱਦਣ ਸਾਡੀ ਬਾਈ ਸੌ ਨੂੰ ਕਣਕ ਵਿਕੀ, ਉਹ ਤੋਂ ਇੱਕ ਮਹੀਨੇ ਬਾਅਦ ਦਸ ਹਜ਼ਾਰ ਕੁਇੰਟਲ ਨੂੰ ਹੋਏਗੀ, ਤੇ ਫਿਰ ਗੱਲ ਕਰਿਓ।
ਇਹ ਸਨ ਹਰਦੇਵ ਸਿੰਘ ਚਿੱਟੀ ਔਰ ਦੱਸਦੀ ਹੈ ਕਿ ਜਾਗਦੀ ਜ਼ਮੀਰ ਵਾਲਿਆਂ ਚੋਂ ਚਿਹਰਾ ਵਾ। ਉਹ ਕਿਸਾਨ ਆਗੂ ਨੇ, ਗੰਨਾ ਕਮੇਟੀ ਦੇ ਪ੍ਰਧਾਨ ਨੇ ਔਰ ਮਾਝੇ ਦੇ ਰਹਿਣ ਵਾਲੇ ਆ। ਔਰ ਦੱਸ ਦਈਏ ਕਿ ਪਿਛਲੇ ਸਮੇਂ ਵਿੱਚ ਜਦੋਂ ਇੱਕ ਸਾਲ ਤੋਂ ਜ਼ਿਆਦਾ ਸਮਾਂ ਧਰਨਾ ਦਿੱਲੀ ਦੇ ਵਿੱਚ ਲੱਗਾ, ਜਦੋਂ ਦਿੱਲੀ ਕੂਚ ਕੀਤਾ ਤਾਂ ਉਸ ਵੇਲੇ ਪਹਿਲੇ ਆਗੂ ਸੀ ਗੁਰਦਾਸਪੁਰ ਜ਼ਿਲ੍ਹੇ ਦੇ, ਜਿਨ੍ਹਾਂ ਨੇ ਉੱਥੇ ਜਾ ਕੇ ਪੂਰਾ ਹਾਂ ਦਾ ਨਾਰਾ ਮਾਰਿਆ ਔਰ ਕਿਸਾਨੀ ਜਿਹੜੀ ਆ ਗੁਰਦਾਸਪੁਰ ਜ਼ਿਲ੍ਹੇ ਦੇ ਉੱਤੋਂ ਇਹਨਾਂ ਦੇ ਮਗਰ ਬਹੁਤ ਵੱਡਾ ਇਕੱਠ ਪਹੁੰਚਿਆ ਉੱਥੇ। ਔਰ ਇਹਨਾਂ ਨੇ ਫਿਰ ਬਾਰ-ਬਾਰ ਇੱਕੋ ਅਪੀਲ ਕਰ ਰਿਹਾ ਕਿ ਜਾਗਦੀ ਜ਼ਮੀਰ ਵਾਲੇ ਉਹ ਸੁਣ ਲੈਣ ਕਿ ਜਾਗਦੀ ਜ਼ਮੀਰ ਵਾਲੇ ਹੁੰਦੇ ਕੌਣ ਹੈ ਔਰ ਜਾਗਦੀ ਜ਼ਮੀਰਾਂ ਵਾਲਿਆਂ ਵਾਸਤੇ ਇਹ ਵਕਤ ਜਿਹੜਾ ਵਾ ਇਹ ਇਸ ਵੇਲੇ ਵੀ ਖੜਾ ਹੈ। ਇਸ ਵੇਲੇ ਅੱਜ ਵੀ ਤੁਸੀਂ ਵੇਖਿਆ ਕਿ ਟਰੈਕਟਰਾਂ ਦਾ ਰੋਸ ਮਾਰਚ ਕੱਢਿਆ ਗਿਆ ਔਰ ਕਿਹੜੇ-ਕਿਹੜੇ ਜਾਗਦੀ ਜ਼ਮੀਰ ਵਾਲੇ ਉੱਥੇ ਪਹੁੰਚੇ ਆ ਔਰ ਕਿਹੜੇ ਰਜਾਈਆਂ ਲੈ ਕੇ ਆਪਣੇ ਘਰ ਧੁੱਪ ਵਿੱਚ ਵੀ ਸੁੱਤੇ ਪਏ ਨੇ। ਔਰ ਇਹ ਤਸਵੀਰਾਂ ਤੁਹਾਨੂੰ ਦੱਸ ਰਿਹਾ ਗੁਰਦਾਸਪੁਰ ਦੀ ਗੰਨਾ ਮਿੱਲ ਦੀਆਂ ਔਰ ਹਾਲਾਤ ਕੀ ਨੇ ਕਿ ਨਵੀਂ ਇੰਡਸਟਰੀ ਬਣ ਰਹੀ ਆ ਲੇਕਿਨ ਅਜੇ ਤੱਕ ਚਾਲੂ ਨਹੀਂ ਹੋਈ, ਜਦ ਕਿ ਸਮਾਂ ਸਮਿਥਿਆ ਗਿਆ ਸੀ, ਕਈ ਵਾਰ ਕਿਹਾ ਗਿਆ ਲੇਕਿਨ ਉਹ ਚਾਲੂ ਨਹੀਂ ਕੀਤੀ ਗਈ ਔਰ ਬਹੁਤ ਸਾਰੇ ਕਿਸਾਨਾਂ ਨੂੰ ਆਸ ਲੱਗੀ ਸੀ ਕਿ ਐਕਾ ਚੱਲ ਜਾਣੀ ਹੈ। ਹੁਣ ਸਰਕਾਰ ਨੂੰ ਬੇਨਤੀ ਹੈ ਕਿ ਇਸ ਵਾਰ ਤੁਸੀਂ ਟਰਾਇਲ ਹੀ ਕਰ ਲਓ ਤਾਂ ਜੋ ਅਗਲੀ ਵਾਰ ਜਿਹੜੀ ਆ ਮਸ਼ੀਨ ਇਹ ਚੱਲ ਜਾਵੇ, ਤਾਂ ਜੋ ਇਹ ਮਿਲ ਚੱਲ ਜਾਵੇ ਔਰ ਲੋਕਾਂ ਦਾ ਗੰਨਾ ਜਿਹੜਾ ਅਗਲੀ ਵਾਰ ਲਿਜਾਣਾ ਜਾਂ ਸੁਖਾਲਾ ਹੋ ਸਕੇ। ਔਰ ਸਰਕਾਰਾਂ ਦੀਆਂ ਨੀਤੀਆਂ ਜਿਹੜੀਆਂ ਲਗਾਤਾਰ ਤੁਸੀਂ ਚੈਨਲਾਂ ਤੇ ਵੇਖਦੇ ਰਹਿੰਦੇ ਹੋ, ਕਿਵੇਂ ਸਰਕਾਰਾਂ ਨੂੰ ਜਿਹੜਾ ਬੇਨਕਾਬ ਕੀਤਾ ਜਾਂਦਾ, ਕਿਵੇਂ ਵਾਅਦਿਆਂ ਤੋਂ ਮੁੱਕਰੇ ਹੋਏ ਉਸ ਪ੍ਰਧਾਨ ਮੰਤਰੀ ਨੂੰ ਯਾਦ ਕਰਾਇਆ ਜਾ ਰਿਹਾ। ਔਰ ਡੱਲੇਵਾਲ ਸਾਹਿਬ ਬੈਠੇ ਹੋਏ ਨੇ ਉਸ ਵੇਲੇ ਮਰਨ ਵਰਤ ਦੇ ਉੱਤੇ ਔਰ ਲਗਾਤਾਰ ਕਿਸਾਨ ਆਗੂ ਵੀ ਬੈਠੇ ਨੇ ਔਰ ਬਹੁਤ ਸਾਰੀਆਂ ਜਥੇਬੰਦੀਆਂ ਦੇ ਜਿੰਨੇ ਵੀ ਸੇਵਕ ਨੇ ਸਭ ਉੱਥੇ ਬੈਠੇ ਨੇ। ਔਰ ਤੁਸੀਂ ਕਿਵੇਂ ਵੇਖਦੇ ਹੋ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।